ਦਲਜੀਤ ਸਿੰਘ ਜੀ, bhagwant mann ਵੱਲੋਂ ਕਲੇਮ ਕੀਤਾ ਗਿਆ ਕਿ ਲਗਾਤਾਰ ਦੂਜੀ ਵਾਰ ਕੇਂਦਰ ਸਰਕਾਰ ਨੇ ਪੰਜਾਬ ਦੀ ਜਿਹੜਾ ਮਾਡਲ ਹੁੰਦਾ ਹੈ, ਜੋ 26 ਜਨਵਰੀ ਦੀ ਪਰੇਡ ਵਿੱਚ ਦਿਖਾਇਆ ਜਾਂਦਾ ਹੈ, ਉਸ ਝਾਂਕੀ ਨੂੰ ਮਨਾ ਕਰ ਦਿੱਤਾ ਹੈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਹਾਲਾਂਕਿ ਜੋ ਸੁਨੀਲ ਜਾਖੜ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਉਹ bhagwant mann ਤੇ ਕੇਜਰੀਵਾਲ ਆਪਣੀ ਕਹਿ ਲਓ ਆਪਣੀ ਆਪਣੀ ਪ੍ਰਮੋਸ਼ਨ ਦੇ ਰਹੇ ਸੀਗੇ, ਪਰ ਦੂਜੀ ਵਾਰ ਜੋ ਪੰਜਾਬ ਦੀ ਝਾਂਕੀ ਨੂੰ ਕਹਿ ਲਓ ਰਿਜੈਕਟ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਬਹੁਤ ਸਾਰੀਆਂ ਤੁਸੀਂ ਮੇਰੀਆਂ ਰਿਕਾਰਡਿੰਗਸ, ਵੀਡੀਓਜ਼ ਪਹਿਲਾਂ ਵੀ ਸੁਣੀਆਂ ਹੋਣਗੀਆਂ, ਅਸੀਂ ਇਸ ਮਸਲੇ ਦੇ ਉੱਤੇ ਗੱਲ ਕਰਦੇ ਰਹੇ ਹਾਂ ਕਿ ਹੁੰਦਾ ਕੀ ਹੈ, ਜਦੋਂ ਤੇ ਕਿਤੇ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਜੰਗ ਲੱਗ ਜਾਂਦੀ ਹੈ, ਉਦੋਂ ਫਿਰ ਫੌਜੀ ਗੱਡੀਆਂ ਦੇ ਅੱਗੇ, ਮਿਲਟਰੀ ਦੀਆਂ ਗੱਡੀਆਂ ਦੇ ਅੱਗੇ ਨਿਸ਼ਾਨ ਸਾਹਿਬ ਲਾ ਕੇ ਲਿਜਾਏ ਜਾਂਦੇ ਨੇ। ਉਹਨਾਂ ਨੂੰ ਡਰਾਵਾ ਦਿੱਤਾ ਜਾਂਦਾ ਕਿ ਸਾਡੇ ਕੋਲ ਸਿੱਖ ਰੈਜੀਮੈਂਟ ਹੈਗੀ ਆ। ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਮੋਟੇ-ਮੋਟੇ ਅੱਖਰਾਂ ਦੇ ਵਿੱਚ ਅਖਬਾਰੀ ਕਟਿੰਗ ਅੱਜ ਵੀ ਘੁੰਮਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਪਾਕਿਸਤਾਨੀ ਆਰਮੀ ਦਾ ਇੱਕ ਜਨਰਲ ਕਹਿੰਦਾ ਸੀ ਵੀ ਜੇ ਭਾਰਤ ਦੇ ਕੋਲ ਸਿੱਖ ਰੈਜੀਮੈਂਟ ਨਾ ਹੋਵੇ ਤਾਂ ਅਸੀਂ ਰਾਤੋਂ ਰਾਤ ਭਾਰਤ ਦੇ ਉੱਤੇ ਕਬਜ਼ਾ ਕਰ ਸਕਦੇ ਹਾਂ। ਮਤਲਬ ਕਿ ਉੱਥੇ ਤਾਂ ਸਿੱਖ ਰੈਜੀਮੈਂਟ ਨੂੰ ਜਿਹੜਾ ਦਿਖਾਇਆ ਜਾਂਦਾ, ਸ਼ੋਅ ਕੀਤਾ ਜਾਂਦਾ, ਜੇ ਕਿਤੇ ਚੀਨੀਆਂ ਦੇ ਨਾਲ ਪੰਗਾ ਪੈ ਜੇ ਉੱਥੇ ਵੀ ਸਿੱਖ ਲਿਜਾਏ ਜਾਂਦੇ ਨੇ, ਪਰ ਜਦੋਂ ਗੱਲ ਆਉਂਦੀ ਹੈ ਝਾਕੀ ਦੀ ਤਾਂ ਉਹਦੇ ਵਿੱਚ ਫਿਰ ਨਾ ਕਰ ਦਿੱਤੀ ਜਾਂਦੀ ਹੈ, ਦਿਖਾਇਆ ਨਹੀਂ ਜਾਂਦਾ। ਪਰ ਇਹਦੇ ਵਿੱਚ ਮੈਂ ਹੁਣ ਤੁਹਾਨੂੰ ਦੂਜੀ ਗੱਲ ਦੱਸਣ ਲੱਗਿਆ, ਐਸੀਆਂ ਝਾਕੀਆਂ ਤੋਂ ਅਸੀਂ ਲੈਣਾ ਵੀ ਕੀ ਹੈ ਜਦੋਂ ਸਾਡੇ ਪੰਜਾਬ ਦੇ ਬੱਚੇ ਜਿਹੜੇ ਨੇ ਨਸ਼ਿਆਂ ਦੇ ਨਾਲ ਮਰ ਰਹੇ ਹੋਣ, ਜਦੋਂ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੋਣ, ਪਾਣੀ ਸਾਡਾ ਮੁੱਕ ਰਿਹਾ ਹੋਵੇ, ਹੱਕ ਸਾਡੇ ਖੋਹੇ ਜਾਂਦੇ ਹੋਣ, ਤਾਂ ਅਸੀਂ ਉਹਨਾਂ ਝਾਕੀਆਂ ਤੋਂ ਲੈਣਾ ਵੀ ਕੀ ਹੈ ਜੋ ਗਲਤ ਜਿਹੜਾ ਸਾਡਾ ਮਾਡਲ ਪੇਸ਼ ਕਰਦੀਆਂ ਹੋਣ। ਮੈਂ ਤੇ ਕਹਿਣਾ ਵੀ ਜੇ ਝਾਕੀ ਦਿਖਾਉਣੀ ਹੈ ਤੇ ਅੱਜ ਅਸਲ ਪੰਜਾਬ ਦੀ ਦਿਖਾਓ। ਦਿੱਲੀ ਦੇ ਵਿੱਚ 26 ਜਨਵਰੀ 'ਚ ਜੇ ਵੱਖ-ਵੱਖ ਸਟੇਟਾਂ ਦੀਆਂ ਝਾਕੀਆਂ ਦਿਖਾਈਆਂ ਜਾਣੀਆਂ ਤੇ ਅੱਜ ਪੰਜਾਬ ਦਾ ਅਸਲ ਜਿਹੜਾ ਹਾਲ ਹੈ ਉਹ ਦਿਖਾਇਆ ਜਾਵੇ। ਕੋਈ ਟੀਕਾ ਫੜੀ, ਸਿਰਿੰਜ ਲਾਈ ਕੋਈ ਨੌਜਵਾਨ ਦਿਖਾਇਆ ਜਾਵੇ, ਜਿੱਦਾਂ ਉਹ ਸ਼ੋਅ ਨਹੀਂ ਕਰਦੇ ਜਿਵੇਂ ਆਮ ਤੁਸੀਂ ਦੇਖਿਆ ਹੋਣਾ ਝਾਕੀਆਂ ਨਿਕਲਦੀਆਂ। ਸੋ ਜੇ ਇਸ ਤਰ੍ਹਾਂ ਦੀਆਂ ਝਾਕੀਆਂ ਬਣਾਉਣੀਆਂ ਤੇ ਮੈਂ ਕਹਿੰਦਾ ਇਦਾਂ ਦੀਆਂ ਬਣਾਈਆਂ ਜਾਣ ਕਿ ਇੱਕ ਨੌਜਵਾਨ ਜਿਹੜਾ ਉਹ ਸਿਰਿੰਜ ਲਾ ਰਿਹਾ ਹੋਵੇ ਤੇ ਉਹਦੀ ਉੱਥੇ ਹੀ ਜਾਨ ਨਿਕਲ ਰਹੀ ਹੋਵੇ, ਇਸ ਤਰ੍ਹਾਂ ਦਾ ਇੱਕ ਸਟੈਚੂ ਬਣਾਇਆ ਜਾਵੇ ਜਾਂ ਕੋਈ ਉਹਦੇ ਰੋਲ ਕਰੈਕਟਰ ਜਿਹੜੇ ਇਦਾਂ ਦੇ ਬਣਾਏ ਜਾਣ। ਇੱਕ ਕਰੈਕਟਰ ਉਹ ਵੀ ਬਣਾਇਆ ਜਾਵੇ ਕਿ ਇੱਕ ਕਿਸਾਨ ਜਿਹੜਾ ਉਹਦੀ ਫਸਲ ਖਰਾਬ ਹੋ ਗਈ ਤੇ ਉਹ ਉਹਦੇ ਕੋਲੋਂ ਕਰਜ਼ਾ ਨਹੀਂ ਮੋੜ ਹੋਇਆ ਤੇ ਉਹ ਫਾਂਸੀ ਦਾ ਰੱਸਾ ਚੁੰਮ ਰਿਹਾ। ਤੀਸਰਾ ਉਹ ਵੀ ਦਿਖਾਇਆ ਜਾਵੇ ਕਿ 30-30 ਸਾਲ ਹੋ ਗਏ ਪੰਜਾਬ ਦੇ ਨੌਜਵਾਨਾਂ ਨੂੰ ਅੰਦਰ, ਜਿਨ੍ਹਾਂ ਦੀਆਂ ਦੋ ਦੋ ਸਜ਼ਾਵਾਂ ਜਿਹੜੀਆਂ ਨੇ ਲਗਭਗ ਪੂਰੀਆਂ ਹੋ ਚੁੱਕੀਆਂ ਤੇ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਇਸ ਤਰ੍ਹਾਂ ਦੀ ਝਾਕੀ ਵੀ ਦਿਖਾਈ ਜਾਵੇ। ਮੈਂ ਕਹਿੰਦਾ ਕਿ ਇਹ ਜਿਹੜੀ ਝਾਕੀ ਇਹਦੀ ਗੱਲ ਕਰ ਰਹੇ ਨਾ, ਮੈਨੂੰ ਤੇ ਪੰਜਾਬੀਆਂ ਤੇ ਹਾਸਾ ਆਉਂਦਾ। ਅੱਜ ਰੋਸ ਕਿਹੜੀ ਗੱਲ ਦਾ ਕਰ ਰਹੇ ਆ ਕਿ ਸਾਡੀ ਝਾਕੀ ਨਹੀਂ ਦਿਖਾਈ ਜਾ ਰਹੀ। ਉਹ ਤੁਹਾਡੀ ਝਾਕੀ ਲੈਣਾ ਕੀ ਹੈ ਤੁਸੀਂ ਦਿਖਾ ਕੇ? ਤੁਹਾਡਾ ਤੇ ਜਲੂਸ ਨਿਕਲਿਆ ਹੋਇਆ। ਝਾਕੀ ਉਹੀ ਹੁੰਦੀ ਨਾ, ਝਾਕੀ ਦਿਖਾਉਣੀ ਠੀਕ ਹੈ, ਇਹਦਾ ਮੈਂ ਦੂਜੇ ਸ਼ਬਦ ਜੇ ਵਰਤਣਾ ਤੁਹਾਡਾ ਜਲੂਸ ਤਾਂ ਵੈਸੇ ਨਿਕਲਿਆ ਹੋਇਆ, ਤੁਸੀਂ ਦਿਖਾਣੀ ਕਿਹਨੂੰ ਹੈ ਜਿਹੜੀ ਝਾਕੀ ਹੈ?
ਤੁਸੀਂ ਦੇਖੋ, ਹੈਰਾਨ ਹੁੰਨਾ ਮੈਂ ਆਪਣੇ ਪੰਜਾਬ ਵਾਲਿਆਂ ਤੋਂ ਕਿ ਭਾਈ ਸਾਡੀ ਝਾਕੀ ਨਹੀਂ ਦਿਖਾਈ ਗਈ, ਤੁਸੀਂ ਕੀ ਕੱਢ ਲੈਣਾ ਉਹਦੇ ਵਿੱਚੋਂ? ਉਹ ਤਾਂ ਇੱਕ ਡਰਾਮਾ ਹੈ, ਉਸ ਡਰਾਮੇ ਦੇ ਵਿੱਚੋਂ ਤੁਸੀਂ ਕੀ ਕੱਢ ਲਓਗੇ? ਤੁਹਾਡਾ ਤੇ ਜਿਹੜਾ ਹਾਲ ਆ ਅੱਜ, ਤੁਹਾਡੀਆਂ ਜੇ ਝਾਕੀਆਂ ਅਸਲ ਦੇ ਵਿੱਚ ਜੇ ਪੰਜਾਬ ਦੀ ਤਸਵੀਰ ਪੇਸ਼ ਕਰਨੀ ਹੋਵੇ, ਨਿੱਤ ਦਿਨ ਕਤਲ ਹੋ ਰਹੇ ਨੇ। ਕਦੀ ਕੋਈ ਛੋਲੇ ਭਟੂਰੇ ਬਣਾਉਣ ਵਾਲਾ ਆਪਣੀ ਦੁਕਾਨ ਦੇ ਅੱਗੇ ਬੈਠਾ, ਉਹਦੇ ਗੋਲੀਆਂ ਮਾਰ ਕੇ ਲੋਕ ਨਿਕਲ ਜਾਂਦੇ ਨੇ, ਜਿਹੜੇ ਗੈਂਗਸਟਰ ਜਾਂ ਫਿਰ ਹੋਰ ਕਿਵੇਂ ਸਾਜ਼ਿਸ਼ਾਂ ਕੀ ਕੀ ਚੱਲ ਰਿਹਾ ਪਿੱਛੇ ਕੁਝ ਨਹੀਂ ਪਤਾ। ਕਦੇ ਜਿਹੜਾ ਆਪਣੇ sidhu ਮੂਸੇਵਾਲਾ ਜਿਹੜਾ ਪੰਜਾਬ ਦਾ ਐਡਾ ਵੱਡਾ ਮਤਲਬ ਕਿ ਉਹ ਗਵੱਈਆ ਸੀ, ਜਿਹਨੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ, ਉਹ ਮਾਰਿਆ ਜਾਂਦਾ, ਉਹ ਵੀ ਦਿਖਾਓ ਝਾਕੀ ਦੇ ਵਿੱਚ। ਫਿਰ ਸੰਦੀਪ ਨੰਗਲ ਅੰਬੀਆਂ ਜਿਹੜਾ ਕਬੱਡੀ ਦਾ ਆਪਾਂ ਕਹਿ ਲਈਏ ਕਿ ਇੱਕ ਬਹੁਤ ਵੱਡਾ ਖਿਡਾਰੀ ਸੀ, ਦੁਨੀਆ ਦੇ ਵਿੱਚ ਨਾਮ ਸੀ ਸੰਦੀਪ ਨੰਗਲ ਅੰਬੀਆਂ, ਉਹਨੂੰ ਕਤਲ ਕਰ ਦਿੱਤਾ ਜਾਂਦਾ, ਇਹ ਦਿਖਾਓ ਝਾਕੀ ਦੇ ਵਿੱਚ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਕਿ ਸੁਨੀਲ ਜਾਖੜ ਹੋਰੀ ਕਹਿੰਦੇ ਨੇ ਕਿ ਜੀ ਇਹਨਾਂ ਨੇ ਆਪਣੀ ਪ੍ਰਮੋਸ਼ਨ ਕਰਨੀ ਸੀ, ਮੈਂ ਇਹ ਵੀ ਮੰਨਦਾ ਵੀ ਠੀਕ ਹੈ, ਜੇ ਤੁਸੀਂ ਆਪਣੀ ਪ੍ਰਮੋਸ਼ਨ ਕਰਨੀ ਹੈ ਨਾ bhagwant mann ਤੇ ਕੇਜਰੀਵਾਲ ਹੋਰਾਂ ਨੇ, ਆਹੀ ਪ੍ਰਮੋਟ ਕਰੋ ਚੀਜ਼ਾਂ ਕਿ ਸਾਡੇ ਰਾਜ ਦੇ ਵਿੱਚ ਸਾਡੇ ਦੋ ਜਿਹੜੇ ਯੋਧੇ ਮਾਰੇ ਗਏ। ਯੋਧੇ ਸ਼ਬਦ ਮੈਂ ਤਾਂ ਵਰਤ ਰਿਹਾ ਕਿਉਂਕਿ ਉਹਨਾਂ ਨੇ ਕੋਈ ਛੋਟੇ-ਮੋਟੇ ਕੰਮ ਨਹੀਂ ਕੀਤੇ। ਕਬੱਡੀ ਦੇ ਵਿੱਚ ਇੱਕ ਨੇ ਜਿਹੜਾ ਆਪਣਾ ਨਾਮ ਖੱਟਿਆ ਤੇ ਦੂਸਰੇ ਨੇ ਦੁਨੀਆ ਦੇ ਵਿੱਚ ਪੱਗ ਨੂੰ ਅੱਗੇ ਲੈ ਕੇ ਗਿਆ। bhagwant mann ਹੋਰਾਂ ਨੂੰ ਅੱਜ ਜੇ ਚਾਹੀਦਾ ਨਾ, ਜੇ ਉਹ ਪ੍ਰਮੋਸ਼ਨ ਚਾਹੁੰਦੇ ਨੇ, ਜਿੱਥੇ ਮੈਂ ਦੇਖਦਾ ਹੁੰਦਾ bhagwant mann ਹੋਰੀ ਆ ਕੀ ਕਰਦੇ ਨੇ ਰੈਲੀਆਂ ਦੇ ਵਿੱਚ, ਕਿੰਨੇ ਕਿੰਨੇ ਇਹਨਾਂ ਨੇ ਪੋਸਟਰ ਲਾਏ, ਆਪਣੇ ਫਲੈਕਸਾਂ ਲਾਈਆਂ, ਆਹ ਕੀਤਾ ਉਹ ਕੀਤਾ। ਮੈਂ ਕਹਿੰਦਾ ਇੱਕ ਫਲੈਕਸ ਆਪਣੀ ਇਹ ਵੀ ਐਡ ਕਰਨ ਕਿ ਸਾਡੀ ਸਰਕਾਰ ਆਉਂਦੀ ਅਸੀਂ ਪੰਜਾਬ ਦੇ ਦੋ ਪੁੱਤ ਜਿਹੜੇ ਨੇ ਉਹ ਮਰਵਾ ਦਿੱਤੇ। ਸਾਡੇ ਬਲਤੇਜ ਪੰਨੂ ਹੋਰਾਂ ਨੇ ਉਹਦੀ ਪ੍ਰਮੋਸ਼ਨ ਕੀਤੀ ਕਿ ਲਓ ਜੀ ਮੂਸੇ ਵਾਲੇ ਦੀ ਸਿਕਿਉਰਿਟੀ ਚੱਕ ਦਿੱਤੀ ਆਪਾਂ, ਅਗਲੇ ਦਿਨ ਮੂਸੇ ਵਾਲਾ ਮਾਰਿਆ ਜਾਂਦਾ। ਅੰਮ੍ਰਿਤਪਾਲ ਸਿੰਘ ਤੇ ਦੂਜਿਆਂ ਨੂੰ ਇਹ ਵੀ ਇੱਕ ਫਲੈਕਸ ਲਾਓ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਭੇਜ ਦਿੱਤਾ NSA ਲਾ ਕੇ। ਸੋ ਇਹ ਜਿਹੜੇ ਇਹ ਅਸਲ ਪ੍ਰਮੋਸ਼ਨ ਕਰੋ ਨਾ, ਜਿਹੜੇ ਤੁਸੀਂ ਕੰਮ ਕੀਤੇ ਆ। ਕੰਮ ਤਾਂ ਤੁਸੀਂ ਮਤਲਬ ਜਿਹੜੇ ਨਹੀਂ ਕੀਤੇ ਉਹਨਾਂ ਦੀਆਂ ਤੁਸੀਂ ਦਿਖਾਈ ਜਾਂਦੇ, 32,000 ਨੌਕਰੀਆਂ ਦੇ ਦਿੱਤੀਆਂ ਜੀ, ਆਹ ਕਰਤਾ ਜੀ, ਉਹ ਕਰਤਾ ਜੀ, ਉਹ ਤੁਸੀਂ ਦਿਖਾਈ ਜਾਂਦੇ ਹੋ, ਪਰ ਜਿਹੜੇ ਆਹ ਕੰਮ ਕੀਤੇ ਇਹ ਤੁਸੀਂ ਦਿਖਾ ਨਹੀਂ ਰਹੇ। ਸੋ ਮੇਰੇ ਕਹਿਣ ਦਾ ਕੁੱਲ ਮਿਲਾ ਕੇ ਮਤਲਬ ਹੈ ਕਿ ਠੀਕ ਹੈ, ਤੁਹਾਨੂੰ ਜੇ ਝਾਕੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਮੈਂ ਤਾਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਦੇ ਨਾਲ ਟ੍ਰੀਟ ਹੀ ਬੇਗਾਨਿਆਂ ਵਾਂਗੂ ਕੀਤਾ ਜਾਂਦਾ ਰਿਹਾ ਭਾਰਤ ਵੱਲੋਂ, ਸੋ ਫਿਰ ਪੰਜਾਬ ਕਿਉਂ ਨਾ ਫਿਰ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਅੱਗੋਂ ਰਿਐਕਟ ਕਰੇ। ਹੁਣ ਜੇ ਭਾਰਤ ਜੇ ਮਤਲਬ ਕਿ ਇਸ ਸਥਿਤੀ ਨੂੰ ਸਹੀ ਤਰੀਕੇ ਨਾਲ ਸਮਝੇ ਤਾਂ ਜੇ ਕਹਿੰਦੇ ਨਾ ਵੀ ਇੱਕ ਜਿਹੜੀ ਮਾਂ ਹੁੰਦੀ ਹੈ ਉਹ ਆਪਣੇ ਸਾਰੇ ਬੱਚਿਆਂ ਨੂੰ ਬਰਾਬਰ ਦਾ ਪਿਆਰ ਕਰਦੀ ਹੈ, ਠੀਕ ਹੈ, ਤੇ ਜੇ ਵਿੱਚ ਕਿਤੇ ਇੱਕ ਮਤਲਬ ਕਿ ਕੋਈ ਕਿਸੇ ਦਾ ਮੰਗ ਕੇ ਲਿਆ ਹੋਇਆ ਬੱਚਾ, ਜਿਹਨੂੰ ਅਡਾਪਟ ਕਹਿ ਦਿੰਦੇ ਆ, ਕੀਤਾ ਹੋਇਆ ਹੋਵੇ, ਉਹ ਉਹਦੇ ਨਾਲ ਫਿਰ ਓਨਾ ਪਿਆਰ ਨਹੀਂ ਕਰਦੀ ਜਿੰਨਾ ਆਪਣਿਆਂ ਦੇ ਨਾਲ ਕਰਦੀ ਹੈ। ਸਮਝਿਓ ਤੁਸੀਂ ਮੇਰੀ ਗੱਲ? ਸੋ ਹੁਣ ਪੰਜਾਬ ਦੇ ਨਾਲ ਉਸ ਤਰੀਕੇ ਨਾਲ ਜਿਹੜਾ ਹੈ ਵਰਤਾਅ ਕੀਤਾ ਜਾਂਦਾ ਕਿ ਇਹ ਸ਼ਾਇਦ ਮੰਗ ਕੇ ਲਿਆ ਹੋਇਆ ਪੁੱਤਰ ਹੈ, ਅਡਾਪਟ ਕੀਤਾ ਹੋਇਆ ਪੁੱਤਰ ਹੈ, ਤੇ ਫਿਰ ਜਿਹੜਾ ਅਡਾਪਟ ਕੀਤਾ ਹੋਇਆ ਪੁੱਤਰ ਹੈ ਉਹ ਫਿਰ ਤੁਹਾਡੇ ਨਾਲ, ਉਹ ਆਪਣੀ ਮਾਂ ਨਾਲ ਕਿਵੇਂ ਕਰੇਗਾ ਵੀ ਜੇ ਉਧਰੋਂ ਹੀ ਪਿਆਰ ਨਹੀਂ ਮਿਲ ਰਿਹਾ ਉਹਨੂੰ।
ਚਾਹੀਦਾ ਤਾਂ ਇੱਥੇ ਇਹ ਸੀ ਕਿ ਜਿਹੜਾ ਪੰਜਾਬ ਹੈ, ਜੇ ਬਾਗੀ ਸੁਰਾਂ ਦਿਖਾਉਂਦਾ, ਜੇ ਉਹ ਕਹਿੰਦਾ ਕਿ ਭਾਰਤ ਸਾਡੇ ਨਾਲ ਇਹ ਕਰਦਾ, ਸਿੱਖਾਂ ਦੇ ਹੱਕ ਨਹੀਂ ਮਿਲਦੇ, ਪੰਜਾਬ ਦੇ ਪਾਣੀ ਖਤਮ ਹੋ ਗਏ, ਮੁੰਡੇ ਮਾਰ ਦਿੱਤੇ, ਜੇ ਪੰਜਾਬ ਇਹ ਕਹਿੰਦਾ ਤੇ ਭਾਰਤ ਨੂੰ ਸਗੋਂ ਉਹਨਾਂ ਨੂੰ ਦੁੱਗਣਾ ਪਿਆਰ ਚਾਹੀਦਾ ਸੀ ਕਰਨਾ ਪੰਜਾਬ ਨੂੰ, ਬਾਕੀਆਂ ਸਟੇਟਾਂ ਨਾਲੋਂ ਵੀ ਜ਼ਿਆਦਾ ਪਿਆਰ ਜਿਹੜਾ ਉਹ ਚਾਹੀਦਾ ਸੀ ਭਾਰਤ ਨੂੰ, ਕਿ ਇਹ ਇਹਨਾਂ ਦੇ ਮਨ ਦੇ ਵਿੱਚ ਨਾ ਇਹ ਗੱਲ ਆਵੇ ਕਿ ਅਸੀਂ ਬੇਗਾਨਿਆਂ ਵਾਂਗੂ ਟਰੀਟ ਕਰਦੇ ਹਾਂ। ਪਰ ਭਾਰਤ ਕੰਟੀਨਿਊਸਲੀ ਜਿਹੜੀਆਂ ਉਹੀ ਚੀਜ਼ਾਂ ਕਰ ਰਿਹਾ ਕਿ ਇਹ ਭਾਈ ਨਹੀਂ, ਤੁਸੀਂ ਪਰਾਂ, ਤੁਸੀਂ ਹੋ ਜਾਓ ਪਰਾਂ, ਬਾਕੀ ਸਾਰੀਆਂ ਸਟੇਟਾਂ ਦੀਆਂ ਝਾਕੀਆਂ ਆਉਣਗੀਆਂ, ਪੰਜਾਬ ਦੀ ਨਹੀਂ ਆਏਗੀ। ਸੋ ਇਹ ਕਿਤੇ ਨਾ ਕਿਤੇ ਭਾਰਤ ਉਹੀ ਕੰਮ ਜਿਹੜਾ ਕੰਟੀਨਿਊ ਕਰ ਰਿਹਾ ਜੋ ਪੰਜਾਬ ਸੋਚਦਾ ਹੈ ਕਿ ਭਾਰਤ ਸਾਡੇ ਨਾਲ ਇਸ ਤਰ੍ਹਾਂ ਕਰ ਰਿਹਾ, ਸੋ ਉਹੀ ਹੋ ਰਿਹਾ। ਪਰ ਮੈਂ ਇਹ ਫਿਰ ਇਹੀ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਲੈਣਾ ਕੀ ਹੈ ਝਾਕੀ ਤੋਂ? ਤੁਸੀਂ ਆਪਣੇ ਹਾਲਾਤ ਦੇਖੋ ਤੁਹਾਡੇ ਕੀ ਬਣ ਗਏ ਹੋਏ ਆ। ਸੋ ਫੋਕੀਆਂ ਝਾਕੀਆਂ ਦੇ ਵਿੱਚ ਰੱਖਿਆ ਕੁਛ ਨਹੀਂ ਹੈ। ਸੋ ਜਿੰਨੀਆਂ ਮਰਜ਼ੀ ਤੁਸੀਂ ਕਢਾਈ ਜਾਓ, ਅਗਲੇ ਤੁਹਾਨੂੰ ਸਹੀ ਸਪਸ਼ਟ ਜਿਹੜਾ ਸਾਈਨ ਦੇ ਰਹੇ ਨੇ ਕਿ ਤੁਸੀਂ ਸਾਡੇ ਬੇਗਾਨੇ ਪੁੱਤ ਹੋ, ਪੰਜਾਬ ਸਾਡਾ ਬੇਗਾਨਾ ਪੁੱਤ ਹੈ ਤੇ ਤੁਸੀਂ ਧੱਕੇ ਨਾਲ ਉਹਦੀ ਬੁੱਕਲ ਦੇ ਵਿੱਚ ਵੜਨਾ ਚਾਹੁੰਦੇ ਹੋ। ਬਸ ਇੰਨੀ ਕੁ ਗੱਲ ਹੈ ਜੀ।